ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪੰਜਾਬ ਤੋਂ ਰੋਜੀ ਰੋਟੀ ਕਮਾਉਣ ਦੇ ਖਾਤਰ ਲੋਕ ਵੱਖੋ-ਵੱਖ ਜਿੱਥੇ ਸੂਬਿਆਂ ਦੇ ਬਾਹਰਲੇ ਸੂਬਿਆਂ ਵਿੱਚ ਵੀ ਜਾਂਦੇ ਹਨ, ਉਸ ਤਰ੍ਹਾਂ ਹੀ ਤੇਲੰਗਾਨਾ ਦੀ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਤਰਨਤਾਰਨ ਪਿੰਡ ਚੀਮਾ ਕਲਾਂ ਦੇ ਨੌਜਵਾਨ ਵੱਲੋਂ ਸੱਤ ਪ੍ਰਵਾਸੀ ਪਿਛਲੇ ਦਿਨਾਂ ਤੋਂ ਸੁਰੰਗਾਂ ਵਿੱਚ ਫਸੇ ਜਾਣ ਕਾਰਨ ਖਬਰ ਸਾਹਮਣੇ ਆ ਰਹੀ ਹੈ, ਪਰੰਤੂ 6 ਦਿਨ ਬੀਤ ਜਾਣ ਦੇ ਬਾਵਜੂਦ ਵੀ 8 ਨੌਜਵਾਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ। ਪਿੰਡ ਚੀਮਾ ਕਲਾਂ ਦੇ ਰਹਿਣ ਵਾਲੇ ਨੌਜਵਾਨ ਗੁਰਪ੍ਰੀਤ ਸਿੰਘ ਪਰਿਵਾਰ ਦੇ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਬੇਸ਼ੱਕ ਪਿੰਡ ਵਾਸੀ ਅਤੇ ਸਾਕਾ ਸੰਬੰਧੀ ਰਿਸ਼ਤੇਦਾਰਾਂ ਵੱਲੋਂ ਗੁਰਪ੍ਰੀਤ ਸਮੇਤ ਸੱਤ ਨੌਜਵਾਨਾਂ ਦੀ ਸਲਾਮਤੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ, ਪਰੰਤੂ ਦੀ ਹੈਰਾਨਗੀ ਦੀ ਗੱਲ ਇਹ ਹੈ ਕਿ ਤਰਨਤਾਰਨ ਪ੍ਰਸ਼ਾਸਨ ਵੱਲੋਂ ਪੀੜਤ ਪਰਿਵਾਰ ਦੀ ਸਾਰ ਨਹੀਂ ਲਈ ਜਾ ਰਹੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਰਿਵਾਰ ਦੇ ਨਾਲ ਨਾਲ ਪਿੰਡ ਵਾਸੀ ਵੀ ਇਕੱਠੇ ਬੈਠੇ ਨਜ਼ਰ ਆ ਰਹੇ ਹਨ ਅਤੇ ਸ਼ੋਕਮਈ ਪਰਿਵਾਰ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ। ਅਤੇ ਇਸ ਸੰਬੰਧੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਵੇਂ ਦੱਸਿਆ ਕਿ 20 ਸਾਲਾਂ ਤੋਂ ਇੱਕ ਕੰਪਨੀ ਵਿੱਚ ਮਸ਼ੀਨ ਆਪਰੇਟਰ ਦਾ ਕੰਮ ਕਰਦਾ ਸੀ। ਪਿਛਲੇ ਕੁਝ ਦਿਨਾਂ ਤੋਂ ਸੁਰੰਗ ਦਾ ਪੱਕਾ ਕੰਮ ਕਰ ਰਹੇ ਸਨ। ਸ਼ਨੀਵਾਰ ਨੂੰ ਕੰਪਨੀ ਕਰਮਚਾਰੀ ਨੂੰ ਫੋਨ ਕਰਕੇ ਦੱਸਿਆ ਗੁਰਪ੍ਰੀਤ ਦੇ ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ ਤਾਂ ਅਚਾਨਕ ਸੁਰੰਗ ਛੱਤ ਡਿੱਗ ਗਈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਦੇ ਸਮੇਤ 8 ਵਿਅਕਤੀ ਲਾਪਤਾ ਹਨ ਅਤੇ ਉਹਨਾਂ ਬਾਰੇ ਸਰਕਾਰ ਕੁਝ ਕਰ ਰਹੀ ਹੈ ਅਤੇ ਨਾ ਹੀ ਕੰਪਨੀ ਵੱਲੋਂ ਲਾਪਤਾ ਨੌਜਵਾਨਾਂ ਨੂੰ ਬਾਹਰ ਕੱਢਣ ਦੀ ਕੋਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਦੇ ਲਈ ਉਹਨਾਂ ਵੱਲੋਂ ਮੀਡੀਆ ਦੇ ਰਾਹੀਂ ਗੁਹਾਰ ਲਗਾਈ ਗਈ ਹੈ ਅਤੇ ਸਰਕਾਰ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ ਕਿ ਉਹਨਾਂ ਦੇ ਬੱਚਿਆਂ ਨੂੰ ਖੈਰ ਸੁੱਖ ਸ਼ਾਂਤੀ ਦੇ ਨਾਲ ਉਸ ਸੁਰੰਗਾਂ ਦੇ ਵਿੱਚੋਂ 8 ਪ੍ਰਵਾਸੀਆਂ ਸਮੇਤ ਕੱਢਿਆ ਜਾਵੇ ਤੇ ਬਾਹਰ ਉਹਨਾਂ ਨੂੰ ਘਰ ਫਿਰ ਲਿਆ ਕੇ ਰੱਖਿਆ ਜਾਵੇ, ਜੋ ਕਿ ਪਰਿਵਾਰ ਦੇ ਵਿੱਚ ਫਿਰ ਖੁਸ਼ੀ ਦਾ ਮਾਹੌਲ ਬਣ ਸਕੇ, ਕਿਉਂਕਿ ਜਿੱਥੇ ਪਰਿਵਾਰ ਦੇ ਵਿੱਚ ਉਸ ਨੂੰ ਲੈ ਕੇ ਬਹੁਤ ਚਿੰਤਿਤ ਨਜ਼ਰ ਆ ਰਹੇ ਹਨ, ਉੱਥੇ ਹੀ ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਕੰਪਨੀ ਹੋਣ ਚਾਹੇ ਡਿਪਟੀ ਕਮਿਸ਼ਨਰ ਰਾਬਤਾ ਜ਼ਰੂਰ ਕਾਇਮ ਕੀਤਾ ਗਿਆ, ਪਰੰਤੂ ਅਜੇ ਤੱਕ ਡਿਪਟੀ ਕਮਿਸ਼ਨਰ ਵੱਲੋਂ ਉਹਨਾਂ ਤੋਂ ਕੋਈ ਆਵਾਗਮਨ ਨਹੀਂ ਲਈ ਜਾ ਰਹੀਆਂ। ਇਸ ਲਈ ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ ਕਿ ਉਹਨਾਂ ਦੇ ਬੱਚੇ ਵਾਪਸ ਲਿਆਂਦੇ ਜਾਣ ਅਤੇ ਉਹਨਾਂ ਨੂੰ ਵਾਪਸ ਸੌਂਪੇ ਜਾਣ ਅਤੇ ਪ੍ਰਸ਼ਾਸਨ ਅੱਗੇ ਫਿਰ ਤੋਂ ਉਹਨਾਂ ਦੀ ਮਾਤਾ ਵੱਲੋਂ ਗੁਹਾਰ ਲਗਾਈ ਗਈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਤੁਹਾਡਾ ਤੇ ਕੀ ਸਾਰਾ ਮਸਲਾ ਜੀ?
ਮੇਰਾ ਨਾਂ ਰਾਜਵਿੰਦਰ ਕੌਰ ਹੈ।
ਜੀ, ਜਿਹੜੇ ਵੀਰ ਦਾ ਹਜੇ ਤੱਕ ਪਤਾ ਲੱਗਾ ਜਾਂ ਨਹੀਂ?
ਨਹੀਂ, ਕੁਛ ਪਤਾ ਨਹੀਂ ਲੱਗਾ।
ਕੀ ਕਹਿਣਾ ਕੰਪਨੀ ਦਾ?
ਕੰਪਨੀ ਨੇ ਉਹ ਕਹਿਣ ਡਈ ਆ ਵੀ ਮੇਰਾ ਬੰਦਾ ਤੇ ਮੇਰੇ ਬੱਚਿਆਂ ਦਾ ਪਿਓ ਵਾਸਤੇ ਤੇ ਸਰਕਾਰ ਨੂੰ ਵੀ ਉਹ ਕਹਿਣ ਡਈ ਹੱਥ ਜੋੜ ਕੇ, 5 ਦਿਨ ਹੋ ਗਏ, ਕੁਛ ਨਹੀਂ ਸਮਝ ਲੱਗਣ ਡਈ ਜੀ, ਨਾ ਕੋਈ ਦੱਸਣ ਡਏ ਜੇ ਵੀ ਕਿੱਥੇ ਆ ਕਿੱਥੇ ਨਹੀਂ।
ਕੰਪਨੀ 'ਚ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਨੂੰ ਕੰਮ ਕਰਦੇ?
ਵਿਆਹ ਤੋਂ ਪਹਿਲਾਂ ਦੇ ਹੋਏ 20 ਸਾਲ ਹੋ ਚੱਲੇ।
ਤੇ ਜਦੋਂ ਐਰਕੀ ਮਿਲਣ ਆਏ ਸੀ?
ਹਾਂਜੀ, ਆਏ ਸੀ, ਜਦੋਂ ਲੋਹੜੀ ਤੇ ਆਏ ਸੀ।
ਫਿਰ ਉਸ ਤੋਂ ਬਾਅਦ ਕਿ ਤੁਹਾਨੂੰ ਕਿਹਨੇ ਦੱਸਿਆ ਕਿ ਹਾਂ ਵੀ ਉਹ ਜਿਹੜੀ ਢਿੱਗ ਡਿੱਗ ਪਈ ਹੈ?
ਮੈਨੂੰ ਕੰਪਨੀ ਸਾਡਾ ਫੋਨ ਜਿਹੜਾ ਸੀ ਉਹ ਤੋਂ ਫੋਨ ਕੰਪਨੀ ਵਾਲੇ ਮੁੰਡੇ ਨੇ ਕਿਸੇ ਹੋਰ ਨੇ ਲਾਇਆ ਜਿਹਦੇ ਕੋਲ ਡਿੱਗ ਪਿਆ ਸੀ ਤੇ ਟਿੱਗ ਡਿੱਗ ਗਈ, ਟਿੱਗ ਦੇ ਵਿੱਚ ਫਸ ਗਏ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਮੰਗ ਇਹੋ ਪ੍ਰਸ਼ਾਸਨ ਕਰਦੀ ਹਾਂ ਵੀ ਮੇਰੀ ਬੰਦਾ ਸਹੀ ਸਲਾਮਤ ਵਾਪਸ ਮੈਨੂੰ ਦੇ ਦਿਓ, ਮੇਰੀਆਂ ਬੱਚੀਆਂ ਦਾ ਪਿਓ ਦੇ ਦਿਓ, ਮੈਨੂੰ ਪਤਾ ਦੱਸੋ ਵੀ ਕਿਸ ਕਿਸ ਹਾਲਤ 'ਚ ਆ, ਕਿੱਥੇ ਆ, ਕੁਛ ਨਹੀਂ ਦੱਸਦੇ ਪਏ। ਇਹੋ ਮੰਗ ਕਰਦੀ ਪਈ ਹਾਂ।
ਕਿੰਨੇ ਦਿਨ ਹੋ ਚੁੱਕੇ ਆ ਜੀ?
5 ਦਿਨ ਹੋ ਚੱਲੇ, ਕੋਈ ਉੱਗ ਸੁੱਗ ਨਹੀਂ।
ਕੋਈ ਪੰਜਾਬ ਦੇ ਵਿੱਚੋਂ ਵੀ ਕੋਈ ਅਧਿਕਾਰੀ ਆਇਆ ਹੈ?
ਨਾ, ਕੋਈ ਨਹੀਂ ਆਇਆ।
ਉੱਥੇ ਵੀ ਕਿਸੇ ਨੇ ਤੁਹਾਡੇ ਕੋਲ ਸੰਪਰਕ ਨਹੀਂ ਕੀਤਾ?
ਨਹੀਂ, ਕਿਸੇ ਨੇ ਨਹੀਂ ਕੀਤਾ। ਵੀ ਅਸੀਂ ਦੁਖੀ ਆ, ਤੁਹਾਡੇ ਨਾਲ ਕੀ ਗੱਲ ਬਣ ਰਹੀ ਹੈ। ਪਿੰਡ 'ਚ ਸਾਰੇ ਭੈਣ ਭਰਾ ਆਉਣ ਡਏ, ਰਿਸ਼ਤੇਦਾਰ ਭਰ ਕੇ ਸਰਕਾਰੀ ਕੋਈ ਨਹੀਂ ਪਹੁੰਚਣ ਡਿਆ ਮੇਰੇ ਕੋਲ।